ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੇ ਵਲੋਗ ਦੇ ਵਿੱਚ ਮੇਰਾ ਇੱਕ ਫਰੈਂਡ ਖਨੌਰੀ ਤੋਂ ਮੈਨੂੰ ਮਿਲਣ ਆ ਰਿਹਾ ਸਪੈਸ਼ਲ ਤੇ ਨਾਲ ਜਾਮਣਾ ਲੈ ਕੇ ਆ ਰਿਹਾ। ਮੈਂ ਵੇਖ ਕੇ ਪਰਾਂ ਮੂੰਹ ਕਰ ਲਿਆ, ਮੈਂ ਵੀ ਨਹੀਂ ਛੱਡਦਾ। ਚਾਤੀ ਜਿਵੇਂ ਇਹਨੇ ਮੈਨੂੰ ਇਗਨੋਰ ਕੀਤਾ, ਮੈਂ ਬੱਸ ਸਟੈਂਡ ਤੋਂ ਇਹਨੂੰ ਵੀ ਨਹੀਂ ਜਾਣਦਾ। ਫਿਰ ਮੈਂ ਨਾਲ ਹੀ ਘਰੇ ਲੈ ਕੇ ਆਇਆ, ਚਾਹ ਪਿਆ ਕੇ ਭੇਜਿਆ। ਜੀ ਹਾਂ ਦੋਸਤੋ, ਇਹ ਉਹੀ ਜਾਨਵਰ ਨੇ ਜੋ ਕਾਲਜਾਂ 'ਚ, ਪੀਜੀਆਂ 'ਚ ਤੇ ਹੋਸਟਲਾਂ 'ਚ ਪਾਏ ਜਾਂਦੇ ਨੇ। ਜੀ ਇਹ ਉਹੀ ਜ਼ੂ ਹੈ ਜਿਹਦੇ ਵਿੱਚ ਜ਼ਿਆਦਾਤਰ ਇਹਨਾਂ ਜਾਨਵਰਾਂ ਨੂੰ ਬੰਨ੍ਹ ਕੇ ਰੱਖਿਆ ਜਾ ਸਕਦਾ ਹੈ, ਪਰ ਫਿਰ ਵੀ ਇਹ ਜਾਨਵਰ ਇੱਥੇ ਬੰਨ੍ਹੇ ਨਹੀਂ ਜਾ ਸਕਦੇ। ਕਈ ਵਾਰ ਘੁੰਮਣ ਫਿਰਨ ਕਿੱਧਰ ਲੰਘ ਜਾਂਦੇ ਨੇ, ਕਦੀ ਕਿੱਧਰ ਲੰਘ ਜਾਂਦੇ ਨੇ। ਆਹ ਦੇਖੋ, ਇਹ ਉਹੀ ਜਾਨਵਰ ਨੇ ਸਾਰੇ ਦੇ ਸਾਰੇ। ਇਹ ਸਾਡਾ ਆਯੁਰਵੈਦਿਕ ਡਾਕਟਰ ਹੈ, ਇਹਦਾ ਨਾਂ ਹੈ ਪ੍ਰਵੀਨ। ਪਰ ਆਹ ਮਿਠਾਈਆਂ ਲੈ ਕੇ ਆਇਆ ਸੀਗਾ ਉੱਦਣ, ਮਿਠਾਈਆਂ ਵਾਹਵਾ ਖਾਧੀਆਂ ਲਿਫਾਫੇ ਭਰ ਭਰ ਕੇ। ਆਹ ਲੈ ਕੇ ਆਇਆ ਸੀਗਾ ਪੰਜੀਰੀ। ਯਾਰ ਆਪਣਾ ਇਸਰਾਇਲ ਬਹੁਤ ਵਧੀਆ ਸਾਰੇ, ਬਹੁਤ ਯਾਦ ਆਉਂਦੀ ਹੈ ਯਾਰ ਤੁਹਾਡੀ। ਕਦੀ ਕਦੀ ਕੋਈ ਕੋਈ ਗੇੜਾ ਮਾਰ ਜਿਆ ਕਰੋ ਯਾਰ, ਹੈ ਨਾ? ਵਲੋਗਸ ਪਾ ਕੇ ਤੁਹਾਨੂੰ ਯਾਦ ਕਰਦੇ ਰਹੇ ਹਾਂ। ਸੋ ਸਤਿ ਸ਼੍ਰੀ ਅਕਾਲ ਦੋਸਤਾਂ ਨੂੰ, ਅਗਲੀ ਵਾਰ ਅਗਲੇ ਵਲੋਗ ਦੇ ਵਿੱਚ ਮਿਲਾਂਗੇ। ਸਤਿ ਸ਼੍ਰੀ ਅਕਾਲ।